ਹੁਣ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਘਰੇ ਆ ਅਸੀਂ ਤੇ ਸਾਡੇ ਨਾਲ ਮਾਤਾ ਗੁਰਮੇਲ ਕੌਰ ਨੇ। ਮਾਤਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸਤਿ ਸ੍ਰੀ ਵਾਹਿਗੁਰੂ ਖਾਲਸਾ ਵਾਹਿਗੁਰੂ।
ਠੀਕ ਹੋ ਜੀ? ਸਿਹਤ ਠੀਕ ਹੈ?
ਹਾਂ, ਠੀਕ ਹੈ ਜੀ।
ਮਾਤਾ ਜੀ, ਇਹ ਅਹ, ਮੈਂ ਅ, ਬਾਈ ਹਰੀ ਹੋਰਾਂ ਨਾਲ ਵੀ ਗੱਲਬਾਤ ਕਰ ਰਿਹਾ ਸੀ, ਤੁਹਾਡੇ ਤੋਂ ਨਾ ਇਹ ਜਾਣਨਾ ਚਾਹੁੰਦੇ ਆ ਵੀ ਜਦੋਂ ਭਾਈ ਸਾਹਿਬ ਨੂੰ ਇੱਥੋਂ ਲੈ ਕੇ ਗਏ ਨੇ, ਉੱਨੀ ਸੌ ਬਾਨਵੇਂ ਦੀ ਗੱਲ ਕਰੀਏ, ਉਸ ਸਮੇਂ ਕੀ ਅ, ਕਿਸ ਤਰੀਕੇ ਸੰਗਤ ਸੀ ਜਾਂ ਕਿਵੇਂ ਮਾਹੌਲ ਸੀਗਾ ਜਦੋਂ ਲੈ ਗਏ ਨੇ?
ਹਾਂਜੀ ਹਾਂਜੀ
ਤੁਹਾਨੂੰ ਯਾਦ ਆ ਜੀ ਸਾਰਾ ਕੁਝ?
ਹਾਂਜੀ, ਉਹ ਮਤਲਬ ਗੁਰਦੁਆਰਾ ਸਾਹਿਬ ਗਏ ਹੋਏ ਸੀਗੇ ਤੇ ਪੁਲਿਸ ਪਹਿਲਾਂ ਘਰੇ ਆਈ ਸੀਗੀ ਤੇ ਉਸ ਤੋਂ ਬਾਅਦ ਫਿਰ ਉੱਥੇ ਗੁਰਦੁਆਰੇ ਚਲੀ ਗਈ।
ਜੀ। ਜੀ।
ਗੁਰਦੁਆਰੇ ਤੋਂ ਮਤਲਬ ਤੁਰ ਕੇ ਘਰੇ ਆਏ, ਨਾਲ ਹੀ ਪੁਲਿਸ, ਨਾਲ ਹੀ ਸੰਗਤ ਸੀ ਗੁਰਦੁਆਰੇ ਸਾਹਿਬ ਵਾਲੀ।
ਹੂੰ।
ਤੇ ਇੱਥੇ ਇਸ਼ਨਾਨ ਕੀਤਾ ਤੇ ਜਲ ਪਾਣੀ ਛਕਿਆ, ਗੱਡੀ 'ਚ ਬਹਿ ਗਏ।
ਜੀ।
ਜਾਂਦੇ ਸੰਗਤ ਬਹੁਤ ਖੜੀ ਸੀ ਉੱਥੇ ਤੀਕਰ ਤੇ ਸਾਨੂੰ ਕਹਿੰਦੇ ਬਾਈ ਖਾਲਸਾ ਬਾਈ ਫਤਿਹ, ਤੇ ਕਹਿੰਦੇ ਹੁਣ ਲੱਗਦਾ ਵੀ ਉਸਕਾਰਾ ਕਰਨ।
ਓਏ ਹੋਏ ਹੋਏ।
ਅਗਲੀ ਗੱਲ ਕਹਿ ਕੇ ਗਏ ਸੀ।
ਜਾਣੀ ਕਿ ਉਹ ਆਖਰੀ ਫਤਿਹ ਸੀ ਇੱਕ ਸਾਲ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ।
ਉਦੋਂ ਮੁੜ ਕੇ ਜੇ ਉਹ ਇੱਥੋਂ ਘਰ ਲੈ ਗਿਆ, ਕਿਸੇ ਨੂੰ ਮਿਲਾਇਆ।
ਤੁਸੀਂ ਬਾਅਦ ਚ ਜਾਂਦੇ ਰਹੇ ਹੋ ਸੀਆਈਏ ਜਗਰਾਉਂ ਜਾਂ ਅ, ਉੱਥੇ ਸਦਰ ਜਗਰਾਉਂ, ਤੁਹਾਨੂੰ ਮਿਲਣ ਨਹੀਂ ਦਿੱਤਾ ਗਿਆ ਭਾਈ ਸਾਹਿਬ ਨੂੰ?
ਹਾਂਜੀ, ਨਹੀਂ, ਸਾਤੋਂ ਪ੍ਰਸ਼ਾਦਾ ਫੜ ਲੈਂਦੇ ਸੀਗੇ, ਪ੍ਰਸ਼ਾਦਾ ਪੁਲਿਸ ਵਾਲੇ ਫੜ ਕੇ ਤੇ ਸਵੇਰ ਵਾਲੇ ਭਾਂਡੇ ਸਾਨੂੰ ਸ਼ਾਮ ਫੜਾ ਦਿੰਦੇ, ਸ਼ਾਮ ਵਾਲੇ ਸਵੇਰੇ।
ਹੂੰ। ਹੂੰ।
ਤੇ ਸਾਨੂੰ ਨੀ ਪਤਾ ਸੀ ਵੀ ਉਹ ਛਕਦੇ ਆ, ਸਾਨੂੰ ਫਿਰ ਪੁਲਿਸ ਵਾਲੇ ਛਕਦੇ, ਸਾਨੂੰ ਨੀ ਕੋਈ ਪਤਾ।
ਉਹਨਾਂ ਦੀ ਸ਼ਖਸੀਅਤ ਕਿਵੇਂ ਸੀ ਉਸ ਤੋਂ ਪਹਿਲਾਂ ਜਦੋਂ ਅਹ, ਤੁਸੀਂ ਇਹਨਾਂ ਦੇ ਅਹ, ਤੁਹਾਡਾ ਵਿਆਹ ਹੁੰਦਾ, ਤੁਸੀਂ ਆਉਂਦੇ ਹੋ ਭਾਈ ਸਾਹਿਬ ਦੇ ਘਰੇ ਕਾਉਂਕੇ ਪਿੰਡ, ਤਾਂ ਉਹਨਾਂ ਦੀ ਸ਼ਖਸੀਅਤ ਕਿਵੇਂ ਸੀ?
ਹਾਂਜੀ,
ਇਹ ਲੋਕਾਂ ਨਾਲ ਮੇਲ ਮਿਲਾਪ ਕਿਦਾਂ ਦਾ ਸੀ, ਸੁਭਾਅ ਕਿਦਾਂ ਦਾ ਸੀ?
ਬਹੁਤ ਵਧੀਆ ਸੀਗਾ।
ਅੱਛਾ ਜੀ।
ਹਾਂਜੀ, ਸਾਰਿਆਂ ਨੇ ਇਹੀ ਕਹਿੰਦੇ ਸੀਗੇ ਜਦੋਂ ਕਿਸੇ ਸਿੰਘ ਨੇ ਆਉਣਾ ਵੀ ਭਾਈ ਸਿੰਘਾ ਤੂੰ ਦੂਜਾ ਅੰਮ੍ਰਿਤ ਛਕ ਲਾ, ਬਾਣੀ ਦਾ ਖਿਆਲ ਰੱਖਿਆ ਕਰ, ਪਾਠ ਕਰੋ, ਚਲੋ ਕਿਰਤ ਵੀ ਕਰਨੀ ਆ ਤੇ ਬਈ ਇੱਧਰ ਵੀ ਖਿਆਲ ਰੱਖਿਆ ਕਰੋ।
ਹੂੰ। ਜੀ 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 ਜੀ।
ਇਸ ਤਰ੍ਹਾਂ ਸਾਰਿਆਂ ਨੂੰ ਇਹੀ ਪਲੇਰਦੇ ਸੀਗੇ।
ਹੂੰ।
ਅੰਮ੍ਰਿਤ ਵੀ ਬਹੁਤ ਲੋਕੀ ਛਕਦੇ ਸੀਗੇ।
ਜਿਵੇਂ ਭਾਈ ਸਾਹਿਬ ਦਾ ਔਰਾ ਸੀ, ਬੜੇ ਉਹਨਾਂ ਦੇ ਅਹ, ਜਿਹੜੇ ਅਹ, ਸੰਬੰਧ ਬੜੇ ਲੋਕਾਂ ਨਾਲ ਸੀਗੇ, ਤਾਂ ਉਹਨਾਂ ਦੇ ਅਹ, ਜਦੋਂ ਆਪ ਸੀਗੇ ਸਰੀਰਕ ਰੂਪ ਦੇ ਵਿੱਚ, ਤਾਂ ਬਹੁਤ ਸੰਗਤ ਜਾਂ ਬਹੁਤ ਵੱਡੇ ਵੱਡੇ ਆਗੂ ਵੀ ਉਹਨਾਂ ਨੂੰ ਮਿਲਣ ਆਉਂਦੇ ਰਹੇ ਹੋਣੇ।
ਹਾਂਜੀ ਹਾਂਜੀ, ਸਾਰੇ ਆਉਂਦੇ ਸੀਗੇ, ਸਾਰੇ ਆਉਂਦੇ ਸੀ ਮਤਲਬ ਤੇ ਪਿੰਡ ਚੋਂ ਹੋਰ ਲਾਮ ਦੇ ਬਹੁਤ ਆਉਂਦੇ ਸੀ।
ਜੀ। ਹੂੰ। ਬਹੁਤ ਆਉਂਦੇ ਸੀ ਜੀ।
ਹਾਂਜੀ
ਜਦੋਂ ਜਦੋਂ ਭਾਈ ਸਾਹਿਬ ਨੂੰ ਲੈ ਗਏ, ਉਸ ਤੋਂ ਬਾਅਦ ਤੁਹਾਨੂੰ ਜਦੋਂ ਪਤਾ ਲੱਗਦਾ ਵੀ ਹੁਣ ਉਹ ਇਹ ਭਾਣਾ ਵਾਪਰ ਚੁੱਕਿਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਉਸ ਤੋਂ ਬਾਅਦ ਜਦੋਂ ਪਰਿਵਾਰ ਦਾ ਜਾਂ ਜਿਹੜੇ ਅਹ, ਉਹਨਾਂ ਦੇ ਸਾਕ ਸੰਬੰਧੀ ਸੀ, ਹੋਰ ਦੋਸਤ ਮਿੱਤਰ ਸੀਗੇ, ਫਿਰ ਉਹਨਾਂ ਉਹਨਾਂ ਨੂੰ ਕਿਸ ਤਰੀਕੇ ਜਾਣੀ ਕਿ ਸਰਕਾਰ ਨੇ ਕੀ ਅਹ, ਭਰੋਸਾ ਦਿੱਤਾ ਵੀ ਹਾਂ ਹੁਣ ਉਹ ਹੈਗੇ ਨੇ ਜਾਂ ਜੇਲ੍ਹ 'ਚ ਨੇ ਜਾਂ ਕਿੱਦਾਂ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਤਾਂ ਉਹਨਾਂ ਨੇ ਤਾਂ ਕਹਿਣਾ ਸੀ ਭੱਜ ਕੇ ਭਗੌੜੇ ਹੋ ਗਏ।
ਜਾਣੀ ਕਿ ਤੁਹਾਨੂੰ ਕਲੀਅਰ ਹੋ ਗਿਆ ਸੀ ਵੀ ਸ਼ਹੀਦ ਕਰ ਦਿੱਤਾ ਗਿਆ।
ਹਾਂ, ਸਾਨੂੰ ਤਾਂ ਸੀਗਾ ਕਿ ਉਹ ਭੱਜਣ ਵਾਲੇ ਤਾਂ ਹੈ ਹੀ ਨਹੀਂ ਸੀਗੇ।
ਜੀ।
ਸਾਨੂੰ ਤਾਂ ਜਦੋਂ ਚਾਰ ਤਰੀਕ ਨੂੰ ਅਖਬਾਰ ਤੇ ਆਇਆ, ਜਦੋਂ ਕਹਿੰਦੇ ਭੱਜ ਗਏ, ਅਸੀਂ ਕਿਹਾ ਭੱਜਣ ਵਾਲੇ ਨਹੀਂ।
ਹੂੰ।
ਉਹ ਤਾਂ ਜੇ ਇੱਥੇ ਦਰਾਂ 'ਚ ਪੁਲਿਸ ਨੇ ਆ ਜਾਣਾ, ਜੇ ਅਸੀਂ ਅੰਦਰ ਦੱਸਣਾ ਵੀ ਪੁਲਿਸ ਆਈ ਹੈ, ਉਹਨਾਂ ਕਹਿਣਾ ਕੋਈ ਨਾ, ਆਦਾ ਨਿਤਨੇਮ ਕਰਦੇ ਸੀ। ਉਹਨਾਂ ਨੇ ਕਹਿਣਾ ਦੱਸੋ ਕੀ ਗੱਲ ਆ, ਤੇ ਉਹਨਾਂ ਕਹਿਣਾ ਕਹਿਣਾ ਚੱਲੋ ਬਸ।
ਵਾਹਿਗੁਰੂ।
ਤੇ ਕਦੇ ਉਹਨਾਂ ਨੇ ਜ਼ਮਾਨਤ ਨਹੀਂ ਕਰਾਈ ਸੀ।
ਹੂੰ।
ਬਸ ਇਹੀ ਕਹਿੰਦੇ ਸੀ, ਕਹਿੰਦੇ ਜੇ ਸਾਲ ਛੇ ਮਹੀਨੇ ਜੇਲ੍ਹ ਚ ਲਾਈਏ, ਬਾਣੀ ਵਧੀਆ ਇਕੱਠ ਹੋ ਜਾਂਦੀ ਹੈ, ਵੀ ਇੱਥੇ ਕਦੇ ਕੋਈ ਆ ਗਿਆ, ਕਦੇ ਕੋਈ ਆ ਗਿਆ, ਵੀ ਇਸ ਤਰ੍ਹਾਂ ਮਤਲਬ ਕਹਿੰਦੇ।
ਹੂੰ।
ਸੋ ਤੁਸੀਂ ਉਹਨਾਂ ਦੀ ਸ਼ਖਸੀਅਤ ਦਾ ਅੰਦਾਜ਼ਾ ਲਗਾ ਸਕਦੇ ਹੋ। ਕਹਿੰਦੇ ਭਾਈ ਜੇ ਛੇ ਸੱਤ ਮਹੀਨੇ ਜੇਲ੍ਹ 'ਚ ਲੱਗ ਵੀ ਗਏ ਤਾਂ ਬਾਣੀ ਜਿਹੜੀ ਉਹਨਾਂ ਨੂੰ ਜ਼ਬਾਨੀ ਯਾਦ ਹੋ ਜੂਗੀ।
ਹਾਂ,
ਇਦਾਂ ਦੀ ਸ਼ਖਸੀਅਤ ਦੇ ਮਾਲਕ ਸੀਗੇ ਭਾਈ ਗੁਰਦੇਵ ਸਿੰਘ ਕਾਉਂਕੇ। ਮਤਲਬ ਅੱਜ ਤੱਕ ਇਨਸਾਫ ਨਹੀਂ ਮਿਲਿਆ ਸਰਕਾਰਾਂ ਵੱਲੋਂ, ਕਿਤੇ ਨਾ ਕਿਤੇ ਮਨ 'ਚ ਰੁੱਸਾ ਹੈ
ਨਹੀਂ ਸਰ, ਇਹ ਤਾਂ ਹੋਏਗਾ ਹੀ ਸੀਗਾ ਜਦੋਂ ਵੀ ਇਸ ਤਰ੍ਹਾਂ ਕੀਤਾ ਅਤਵਾੜੀ ਨੇ, ਮਤਲਬ ਫੈਲ ਵੀ ਲਾਈ, ਉਹ ਵਿੱਚੇ ਨੱਪ ਲਈ ਗੌਰਮੈਂਟਾਂ ਨੇ।
ਜੀ। ਹੂੰ ਕਿਉਂਕਿ ਤੁਹਾਡੇ ਕੋਲ ਤਾਂ ਜਦੋਂ ਭਾਈ ਸਾਹਿਬ ਸਰੀਰਕ ਰੂਪ ਸੀਗੇ, ਚਾਹੇ ਮੈਂ ਸ਼੍ਰੋਮਣੀ ਕਮੇਟੀ ਦੀ ਗੱਲ ਕਰਾਂ ਜਾਂ ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਦੀ ਗੱਲ ਕਰਾਂ, ਉਹਨਾਂ ਦੇ ਲੀਡਰ ਤੁਹਾਡੇ ਕੋਲ ਤਾਂ ਭਾਈ ਸਾਹਿਬ ਨੂੰ ਮਿਲਣ ਆਉਂਦੇ ਰਹੇ ਹੋਣੇ ਆ, ਤੁਸੀਂ ਵੀ ਉਹਨਾਂ ਦੇ ਰੂਬਰੂ ਹੋਏ ਹੋਵੋਗੇ।
ਹਾਂਜੀ,
ਸੋ ਫਿਰ ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਕਿਉਂ ਭਾਈ ਤੁਸੀਂ ਇਨਸਾਫ ਦੀ ਗੱਲ ਨਹੀਂ ਕਰਦੇ, ਜਾਂ ਕਿਉਂਕਿ ਪੱਚੀ ਸਾਲ ਸਰਕਾਰਾਂ ਰਹਿ ਗਈਆਂ akali dal ਤੇ congress, ਤਾਂ ਇਹਨਾਂ ਨੂੰ ਤੁਸੀਂ ਕਿਹਾ ਨਹੀਂ, ਕਿਤੇ ਮਿਲੇ ਨਹੀਂ,
ਉਹ ਬਸ ਸੁਣਦੇ ਨਹੀਂ ਸੀਗੇ ਕੋਈ।
ਕਿਸੇ ਨੇ ਕੋਈ ਗੱਲ ਨਹੀਂ ਸੁਣੀ?
ਨਹੀਂ, ਕਿਸੇ ਨੇ ਕੋਈ ਨਹੀਂ ਸੁਣੀ ਹੈਗੀ।
ਹੁਣ ਭਰੋਸਾ ਹੈ ਵੀ ਕੀ ਇਨਸਾਫ ਕਿਤੇ ਨਾ ਕਿਤੇ ਮਿਲ ਸਕਦਾ?
ਦੇਖੋ ਜੀ, ਕੋ ਹੁਣ ਚੱਕਰ ਚੱਕਿਆ ਬਈ, ਅਸੀਂ ਤਾਂ ਕਹਿੰਦੇ ਇਨਸਾਫ ਮਿਲੇ, ਬਾਕੀ ਫਿਰ ਕੀ ਪਤਾ ਵਾ ਹਨਾ।
ਹੂੰ ਹੁਣ ਦੀ ਸਰਕਾਰ ਨੂੰ ਕੀ ਮੰਗ ਹੈ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂ ਸ਼੍ਰੋਮਣੀ ਕਮੇਟੀ ਨੂੰ ਤੁਹਾਡੀ ਕੀ ਅਪੀਲ ਹੈ?
ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਤਾਂ ਸਾਰੇ ਮਤਲਬ ਜਿੰਨੇ ਵੀ ਆ ਤੇ ਸਾਰੇ ਇਹ ਕਿਸੇ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ ਹੈਗੇ,
ਹੂੰ
ਬਈ ਜੋ ਮਤਲਬ ਮਤਲਬ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ। ਸੋ ਜੀ ਜੀ
ਹੁਣ ਕੋਈ ਕੋਈ ਕਹਿੰਦਾ ਉਹਨੇ ਕਰਤਾ, ਕੋਈ ਉਹਨੇ ਕਰਤਾ, ਤੇ ਇਹ ਸਾਨੂੰ ਤਾਂ ਕੋਈ ਪਤਾ ਨਹੀਂ ਵੀ ਕਿਹਨੇ ਕੀਤਾ।
ਹੂੰ
ਸਾਤੋਂ ਤਾਂ ਮਤਲਬ ਘੋਟਣਾ ਸੀਗਾ, ਗੁਰਮੀਤ ਸੀ, ਸਾਰੇ ਸੀ, ਉਹ ਫੜ ਕੇ ਲਏ, ਉਹਨਾਂ ਤੇ ਹੀ ਆ ਵੀ ਉਹਨਾਂ ਨੇ ਸਾਨੂੰ ਕੀਤਾ ਵਾ।
ਐਸਐਸਪੀ। ਹੂੰ ਤੁਸੀਂ ਜਦੋਂ ਉਹਨਾਂ ਨੂੰ ਮਿਲਣ ਜਾਂਦੇ ਹੁੰਦੇ ਸੀ ਜਾਂ ਤੁਸੀਂ ਗਏ ਹੋ ਜਦੋਂ ਭਾਈ ਸਾਹਿਬ ਨੂੰ ਲੈ ਗਏ, ਉਦੋਂ ਇਹ ਜਿਹੜੇ ਅਫੀਸਰ ਚਾਹੇ ਘੋਟਣਾ ਸੀ, ਚਾਹੇ ਗੁਰਮੀਤ ਸੀਗਾ ਜਾਂ ਜੋ ਡੀਐਸਪੀ ਸੋਢੀ ਹੋਣੀ ਸੀਗੇ, ਇਹ ਤੁਹਾਨੂੰ ਇੱਥੇ ਮਿਲਦੇ ਹੁੰਦੇ ਸੀ ਜਗਰਾਉਂ ਕਿਤੇ?
ਹਾਂਜੀ ਹਾਂਜੀ, ਨਹੀਂ ਨਹੀਂ, ਮੂਹਰੇ ਬਾ ਜਿਹੜੇ ਪਹਿਰੇਦਾਰ ਸੀ ਉਹੀ ਉਹੀ ਮਿਲਦੇ, ਦੂਜੇ ਨਹੀਂ ਮਿਲਦੇ ਸੀ।
ਉਹੀ ਮਿਲਦੇ ਸੀ ਜੀ।
ਉਹ ਤਾਂ ਅਸੀਂ ਮੁੜ ਕੇ ਦੇਖੇ ਨਹੀਂ ਗੇ।
ਅੱਛਾ ਜੀ।
ਤੇ ਜਿੱਦਣ ਸ਼ਹੀਦ ਕਰਤੇ ਆ ਉਦਣ ਗੁਰਮੀਤ ਸਿੰਘ ਫੇਰ ਆਇਆ ਸੀਗਾ ਆਪਣੇ ਇੱਥੇ ਨਾਕੇ ਵਿੱਚ, ਤੇ ਮੈਨੂੰ ਗੁੱਸਾ ਸੀਗਾ ਤੇ ਮੈਂ ਉਦਣ ਹੋਈ ਤੇ ਚੱਲ ਪੁਲਿਸ ਵਾਲਿਆਂ ਨੂੰ ਪਿੱਛੇ ਕਰਤਾ,
ਹਾਂਜੀ। ਹੂੰ ਅੱਛਾ ਜੀ। ਹਾਂਜੀ। ਹਾਂ,
ਤੇ ਮੈਂ ਕਿਹਾ ਇਹੀ ਲੈ ਕੇ ਗਿਆ ਵਾ।
ਜਾਣੀ ਕਿ ਤੁਹਾਨੂੰ ਲੱਗਦਾ ਵੀ ਜਿਹੜੇ ਲੈ ਕੇ ਗਏ ਇਹੀ ਅਫੀਸਰ ਜਿਨ੍ਹਾਂ ਦੇ ਨਾਮ ਆ ਰਹੇ ਨੇ ਰਿਟ ਦੇ ਵਿੱਚ, ਜਿਨ੍ਹਾਂ ਤੇ ਰਿਪੋਰਟ ਆ, ਵੀ ਦੋਸ਼ੀ ਇਹੀ ਨੇ?
ਦੋਸ਼ੀ ਇਹੀ ਆ ਜਿਹੜੇ ਲੈ ਗਿਆ, ਜਿਹੜੇ ਫਿਰ ਮੁੜ ਕੇ ਦੱਸਿਆ ਹੀ ਨਹੀਂਗਾ।
ਜੀ। ਸੋ ਧੰਨਵਾਦ ਮਾਤਾ ਜੀ। ਸੋ ਇਹ ਮਾਤਾ ਗੁਰਮੇਲ ਕੌਰ, ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਸਿੰਘਣੀ, ਜਿਹੜੇ ਕਿ ਤੁਹਾਨੂੰ ਦੱਸ ਰਹੇ ਸੀ ਵੀ ਉਸ ਸਮੇਂ ਕਿਸ ਤਰੀਕੇ ਕਿਹੜੇ-ਕਿਹੜੇ ਅਫਸਰ ਲੈ ਕੇ ਗਏ ਤੇ ਜਿਹੜੇ ਲੈ ਕੇ ਗਏ ਉਹੀ ਮੁਕੰਮਲ ਰੂਪ ਦੇ ਵਿੱਚ ਦੋਸ਼ੀ ਨੇ ਤੇ ਉਹਨਾਂ ਨੂੰ ਸਜ਼ਾਵਾਂ ਜ਼ਰੂਰ ਮਿਲਣ। ਧੰਨਵਾਦ, ਸਤਿ ਸ਼੍ਰੀ ਅਕਾਲ।